ਤੁਸੀਂ ਆਪਦਾ ਗਾਣਾ ਚਲਾਉਣ ਦੇ ਮਾਰੇ ਇੱਕ Song ਦੇ ਵਿੱਚ ਲਾਈਨ ਪਾਈ ਹੈ ਤੁਸੀਂ, ਮੈਂ ਸੁਣੀ ਸੀ ਪਿੱਛੇ ਜੇ ਉਹ ਵੀ ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ।
ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ, ਕਿਤੇ ਚੜ੍ਹਦਾ ਨਾ ਤਾਪ ਰਣਜੀਤ ਨੂੰ।
ਮਹਾਰਾਜਾ ਰਣਜੀਤ ਸਿੰਘ ਤੇ ਕਹਿੰਦੇ ਆ ਵੀ ਜ਼ਹਿਰ ਦੇਣ ਨਾਲ ਮਰਿਆ। ਤੁਸੀਂ ਆਪਦਾ ਗਾਣਾ ਚਲਾਉਣ ਬਾਰੇ ਉਹਨੂੰ ਤਾਪ ਚੜਾ ਕੇ ਮਾਰੀ ਜਾਂਦੇ ਹੋ ਯਾਰ। ਇੱਕ ਤੇ ਇਦਾਂ ਦਾ ਨਹੀਂ ਹੈਗਾ ਵੀ ਤੁਸੀਂ ਸਿਰਫ ਗਾਣੇ ਦੇ ਵਿੱਚ ਵੀ ਆਹ ਸੂਤ ਜਾ ਆਉਂਦਾ ਇੱਥੇ ਤਾਪ ਚੜ੍ਹਨਾ ਵੀ ਤਾਂ ਲਿਖਤਾ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਵੀ ਗਾਣਾ ਚਲਾਉਣ ਦੇ ਮਾਰੇ, ਗਾਣਾ ਤਾਂ ਵੈਸੇ ਵੀ ਚੱਲ ਜਾਂਦਾ। ਹੁਣ ਦੇਖੋ ਤੁਸੀਂ ਲਾਹੌਰ ਦੇ ਵਿੱਚ ਜਾ ਕੇ ਦੇਖੋ, ਬਹੁਤੇ ਜਾ ਕੇ ਵੀ ਆਏ ਨੇ, ਬਹੁਤੇ ਜਾਣਗੇ ਵੀ। ਪਰਮਾਤਮਾ ਕਰੇ ਤੁਸੀਂ ਖੁਦ ਵੀ ਤੁਹਾਨੂੰ ਮੌਕਾ ਮਿਲੇ। ਮਹਾਰਾਜਾ ਜਿਹੜੀ ਫਕੀਰ ਅਜੀਜ਼ੁਦੀਨ ਦੀ ਪੰਜਵੀਂ ਪੀੜ੍ਹੀ ਦੇ ਵਿੱਚ, ਜਿੱਥੇ ਉਹਨਾਂ ਦੇ ਕੋਲੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਸਾਜੋ ਸਮਾਨ ਸਾਂਭਿਆ ਪਿਆ, ਉੱਥੇ ਦੋ ਥਾਲੀਆਂ ਨੇ ਉਹਨਾਂ ਕੋਲੇ, ਉਹ ਤੁਸੀਂ ਵੇਖ ਸਕਦੇ ਹੋ, ਉਹਨਾਂ ਨੇ ਵੀਡੀਓ ਬਣਾ ਕੇ ਵੀ ਪਾਈ ਹੋਈ ਹੈ, ਉਹਦੇ ਵਿੱਚ ਦਿਖਾਉਂਦੇ ਨੇ ਦੋ ਥਾਲੀਆਂ। ਉਹਨਾਂ ਦੇ ਵਿੱਚੋਂ ਇੱਕ ਥਾਲੀ ਤਾਂ ਇਹੀ ਜਿਹੀ ਹੈ ਜਿਹਦੇ ਵਿੱਚ ਜ਼ਹਿਰ ਵਾਲਾ ਖਾਣਾ ਤੁਸੀਂ ਪਾਓਗੇ, ਆਪਦਾ ਕਲਰ ਚੇਂਜ ਕਰ ਦੂਗੀ। ਦੂਸਰੀ ਥਾਲੀ ਉਹਦੇ ਵਿੱਚ ਇਹੀ ਜਿਹੀ ਹੈ, ਉਹ ਤਰੇੜਾਂ ਖਾ ਜੂਗੀ, ਟੁੱਟ ਜੂਗੀ।
ਜੇ ਜ਼ਹਿਰ ਉਹ ਚ ਪਾਤਾ।
ਜੇ ਜ਼ਹਿਰ ਨਾਂ ਦੇ ਕੁਝ ਵੀ ਉਹਦੇ ਵਿੱਚ ਪੈਂਦਾ ਹੈ। ਤੀਸਰੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਜੋ ਵੀ ਖਾਂਦੇ ਸੀ, ਪਾਣੀ ਦਾ ਗਲਾਸ ਵੀ ਪੀਂਦੇ ਸੀ, ਫਕੀਰ ਅਜੀਜ਼ੁਦੀਨ ਦੀ ਉਹ ਤੇ ਸਟੈਂਪ ਲੱਗਦੀ ਹੁੰਦੀ ਸੀ ਪਹਿਲਾਂ। ਇੰਨਾ ਸਖਤ ਤਰੀਕੇ ਦੇ ਨਾਲ ਜਿਹੜੇ ਆਲੇ ਦੁਆਲੇ ਹੋਵੇ ਲੱਗਿਆ, ਰੋਟੀ ਪਾਣੀ ਖਾਣ ਤੋਂ ਲੈ ਕੇ, ਉਹਨੂੰ ਜ਼ਹਿਰ ਦੇ ਕੇ ਕੋਈ ਕਿਸ ਤਰ੍ਹਾਂ ਮਾਰ ਸਕਦਾ? ਨਾਲੇ ਮਹਾਰਾਜਾ ਰਣਜੀਤ ਸਿੰਘ ਬਹੁਤ ਸਿਆਣੇ ਸੀਗੇ, ਅੰਗਰੇਜ਼ਾਂ ਤੋਂ ਵੀ ਕਿਤੇ ਜ਼ਿਆਦਾ ਸਿਆਣੇ ਸੀ। ਉਹਨੂੰ ਉਹ ਅੰਗਰੇਜ਼ ਚਲਾਕੀ ਨਾਲ ਜ਼ਹਿਰ ਕਿਵੇਂ ਦੇ ਦਿੰਦੇ?